ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪ੍ਰਾਈਮ ਏਸ਼ੀਆ ਟੀਵੀ ਦੁਆਰਾ ਪੁੰਨਦਾਨ ਸੰਸਥਾ ਦੇ ਰਾਹੀਂ ਪੈਡਦਾਨ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਰਾਹੀਂ ਹੁਣ ਤੱਕ ਇੱਕ ਲੱਖ ਤੋਂ ਵੀ ਵੱਧ, ਬਿਲਕੁਲ ਸਹੀ ਸੁਣਿਆ ਤੁਸੀਂ, ਇੱਕ ਲੱਖ ਤੋਂ ਵੀ ਵੱਧ ਮੁਫਤ PADS ਲੋੜਵੰਦ ਔਰਤਾਂ ਨੂੰ ਦਿੱਤੇ ਜਾ ਚੁੱਕੇ ਹਨ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਖਾਸ ਤੌਰ ਤੇ ਤਰਜੀਹ ਦਿੱਤੀ ਜਾ ਰਹੀ ਹੈ ਤੇ ਲੋੜਵੰਦ ਔਰਤਾਂ ਨੂੰ ਇਹ ਮੁਫਤ PADS ਇੱਕ ਮਹੀਨੇ, ਛੇ ਮਹੀਨੇ ਜਾਂ ਇੱਕ ਸਾਲ ਲਈ ਨਹੀਂ, ਬਲਕਿ ਉਮਰ ਭਰ ਲਈ ਦਿੱਤੇ ਜਾਣਗੇ। ਜੇਕਰ ਤੁਸੀਂ ਵੀ ਜ਼ਰੂਰਤਮੰਦ ਹੋ ਤਾਂ ਤੁਸੀਂ ਇਸ ਆਸਾਨ ਤਰੀਕੇ ਦੇ ਨਾਲ ਆਨਲਾਈਨ ਰਜਿਸਟਰ ਕਰ ਸਕਦੇ ਹੋ। Step one, Q R code scan ਕਰੋ ਜਾਂ ਸਾਡੀ ਵੈਬਸਾਈਟ ਪੁੰਨਦਾਨ ਡਾਟ ਕਾਮ ਤੇ ਜਾਓ। ਸਟੈਪ ਟੂ, ਆਪਣਾ ਮੋਬਾਈਲ ਫੋਨ ਨੰਬਰ ਐਂਟਰ ਕਰੋ ਤੇ ਆਪਣਾ ਨੰਬਰ ਰਜਿਸਟਰ ਕਰਨ ਲਈ ਸਤੱਤਰ ਇੱਕ ਸੌ ਦੋ ਤਰਵੰਜਾ ਹਜ਼ਾਰ ਤੇ ਮਿਸ ਕਾਲ ਕਰੋ। ਸਟੈਪ ਥ੍ਰੀ, ਫੋਨ ਵੈਰੀਫਾਈ ਹੋਣ ਦੇ ਬਾਅਦ ਆਪਣਾ ਪਿੰਡ ਸਿਲੈਕਟ ਕਰੋ, ਫਿਰ ਆਪਣਾ ਨਾਮ, ਹਸਬੈਂਡ ਜਾਂ ਫਾਦਰ ਨੇਮ ਤੇ ਡੇਟ ਆਫ ਬਰਥ ਭਰ ਕੇ ਸਬਮਿਟ ਤੇ ਕਲਿੱਕ ਕਰੋ। ਸਾਨੂੰ ਤੁਹਾਡੇ ਸਾਥ ਦੀ ਵੀ ਬਹੁਤ ਜ਼ਰੂਰਤ ਹੈ। ਜੇਕਰ ਤੁਸੀਂ ਵੀ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਦਿੱਤੇ ਜਾ ਰਹੇ ਸਕੈਨਰ ਨੂੰ ਸਕੈਨ ਕਰਕੇ ਜਾਂ ਫਿਰ ਸਾਡੀ ਵੈਬਸਾਈਟ ਪੁੰਨਦਾਨ ਡਾਟ ਕਾਮ ਤੇ ਜਾ ਕੇ ਤੁਸੀਂ ਆਪਣਾ ਯੋਗਦਾਨ ਦੇ ਸਕਦੇ ਹੋ। PAD-DAAN by Pundaan, an initiative by Prime Asia T V.